ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਪਿੰਡ ਹੈਗਾ ਜੀ ਬੰਡਾਲਾ ਨੌ ਬੰਬ, ਠੀਕ ਹੈ ਜੀ। ਤੇ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੀ ਹੈ ਤੇ ਤਹਿਸੀਲ ਹੈ ਜਿਹੜੀ ਦੋਸਤੋ ਜੀਰਾ ਹੈ ਜੀ। ਜੇ ਆਸ-ਪਾਸ ਪਿੰਡਾਂ ਦੀ ਗੱਲ ਕਰੀਏ, ਇੱਕ ਪਾਸੇ ਦੋਸਤੋ ਜੀਰਾ ਜੀ ਤੇ ਦੂਜੇ ਪਾਸੇ ਛਾਲ ਆ ਜੀ। ਜੀਰਾ ਬਿਲਕੁਲ ਇਸ ਪਿੰਡ ਦਾ ਗੁਆਂਢੀ ਸ਼ਹਿਰ ਹੈ ਜੀ। ਤੇ ਇਸ ਘਰ ਦੇ ਵਿੱਚੋਂ ਪਿਛਲੇ ਸਾਲ ਵੀ ਤੁਹਾਨੂੰ ਇੱਕ ਮੱਝ ਦਿਖਾਈ ਸੀ, ਬਹੁਤ ਸੋਹਣੇ ਦੁੱਧ ਤੇ ਚੱਲੀ ਹੈ, ਠੀਕ ਹੈ। ਤੇ ਅੱਜ ਵੀ ਜਿਹੜੀ ਦੋਸਤੋ ਇੱਕ ਪਲੂਣ ਝੋਟੀ ਤੁਹਾਨੂੰ ਦਿਖਾ ਰਿਹਾ ਜੀ, ਨੀਲੀ ਰਾਵੀ ਨਸਲ ਦੀ। ਸੂਣ ਦੇ ਵਿੱਚ ਥੋੜੇ ਜਿਹੇ ਦਿਨ ਲੈਂਦੀ ਹੈ, ਬਾਕੀ ਤਿਆਰ ਹੀ ਹੈ। ਕਰਮ ਵਾਲੀ ਨੇ ਹਵਾਨਾ ਹੂਨਾ ਬਹੁਤ ਸੋਹਣਾ ਤਿਆਰ ਕੀਤਾ, ਠੀਕ ਹੈ ਜੀ। ਤੇ ਬਾਈ ਹੁਣ ਇਹਦਾ ਦੋਸਤੋ ਡੈਰੀ ਦਾ ਕੰਮ ਹੈ ਜੀ, ਦੁੱਧ ਦਾ ਕੰਮ ਹੈ, ਠੀਕ ਹੈ। ਜੇ ਇਧਰਲੇ ਮੈਂ ਮਾੜੇ ਜਿਹੇ ਪਸ਼ੂ ਦਿਖਾਵਾਂ ਤੇ ਕੋਈ ਵਪਾਰ ਦਾ ਕੰਮ ਨਹੀਂਗਾ, ਪਸ਼ੂ ਉਹਨੇ ਕੀ ਰੱਖੇ ਆ ਵੀ ਸ਼ੌਂਕ ਦਾ ਹੀ ਕੰਮ ਹੈ, ਠੀਕ ਹੈ। ਚੰਗੇ ਦੁੱਧ ਵਾਲੇ ਪਸ਼ੂ ਰੱਖੇ ਹੋਏ ਆ, ਉਹਨਾਂ 'ਚ ਦੋਸਤੋ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਜੀ। ਬਾਕੀ ਜਿਹੜੀ ਦੋਸਤੋ ਗੱਲਬਾਤ ਸਾਰੀ ਬਾਈ ਨਾਲ ਹੀ ਕਰਾਂਗੇ। ਤੇ ਜੇ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ ਦੋਸਤੋ, ਮੇਰਾ ਨੰਬਰ ਦੋਸਤੋ ਸਕਰੀਨ ਤੇ ਚੱਲਦਾ ਹੋਣਾ, ਤੁਸੀਂ ਗੱਲਬਾਤ ਮੇਰੇ ਨਾਲ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਜਿਹੜੀ ਦੋਸਤੋ ਡਿਟੇਲ ਝੋਟੀ ਦੀ ਆਜੋ ਬਾਈ ਨਾਲ ਹੀ ਕਰੀਏ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ ਆਪਣਾ।
ਗੁਰਬਾਜ ਸਿੰਘ, ਪਿੰਡ ਬੰਬ ਬਡਾਲਾ ਨੌ ਜੀ।
ਠੀਕ ਹੈ, ਜੀਰਾ ਆਪਾਂ ਨੂੰ ਕਿੰਨਾ ਕੁ ਪੈ ਜਾਂਦਾ?
ਜੀਰਾ ਆਪਣੇ ਤੋਂ ਤਿੰਨ ਕਿਲੋਮੀਟਰ ਹੈ ਜੀ।
ਤਿੰਨ ਕਿਲੋਮੀਟਰ, ਠੀਕ ਹੈ।
ਹਾਂਜੀ,
ਤੇ ਜ਼ਿਲ੍ਹਾ ਤਾਂ ਆਪਾਂ ਨੂੰ ਫਿਰੋਜ਼ਪੁਰ ਹੀ ਹੈ ਨਾ?
ਫਿਰੋਜ਼ਪੁਰ ਜੀ।
ਠੀਕ ਹੈ। ਪਸ਼ੂ ਫਿਰ ਆਪਣਾ ਘਰ ਦਾ ਹੀ ਹੈ ਹਨਾ ਕੋਈ?
ਹਾਂਜੀ, ਘਰ ਦੇ ਘਰ ਦੀ ਝੋਟੀ ਹੈ ਜੀ।
ਹਾਂ, ਤੇ ਕੰਮ ਆਪਣਾ ਡੈਰੀ ਦਾ ਹਨਾ?
ਡੇਅਰੀ ਦਾ ਕੰਮ ਹੈ ਜੀ।
ਠੀਕ ਹੈ। ਫਿਰ ਕੀ ਡਿਟੇਲ ਹੈ ਬਾਈ ਜੀ ਝੋਟੀ ਦੀ, ਕਿੰਨੇ ਕੁ ਦਿਨ ਲੈ ਜੂ ਸੂਣ ਦੇ ਵਿੱਚ?
ਦਿਨ ਦਸ ਦਿਨ ਲਾਈ ਜੂਗੀ ਜੀ।
ਅੱਛਾ, ਦਸ ਦਿਨ ਪਏ ਆ ਸੂਣ ਦੇ ਵਿੱਚ, ਠੀਕ ਹੈ।
ਹਾਂਜੀ ਹਾਂਜੀ
ਇੱਕ ਦੋਸਤੋ ਬਾਈ ਹੁਣ ਨਾਲ ਹੋਰ ਗੱਲ ਹੋਈ ਹੈ ਵੀ ਕਾਫ ਰੈਲੀ ਦੇ ਵਿੱਚ ਦੋਸਤੋ ਜਿੱਤੀ ਹੋਈ ਵੀ ਜਿੱਤੀ ਹੋਈ ਹੈ ਜੀ। ਇਹ ਮਤਲਬ ਕਿ ਜੱਜਮੈਂਟ ਦੇ ਵਿੱਚੋਂ ਨੀਲੀ ਰਾਵੀ ਨਸਲ ਦੇ ਵਿੱਚੋਂ ਦੋਸਤੋ ਪਾਸ ਹੋਈ ਵੀ ਹੈ, ਠੀਕ ਹੈ। ਤੇ ਬਾਕੀ ਜੇ ਕਿਸੇ ਵੀਰ ਭਰਾ ਨੇ ਤਸੱਲੀ ਵੀ ਕਰਨੀ ਹੈ ਤਾਂ ਫੋਟੋਆਂ ਵੀ ਛੋਟੀ ਹੁੰਦੀ ਹੁੰਦੀ ਦੀਆਂ ਜਦੋਂ ਕਾਫ ਰੈਲੀ ਦੇ ਵਿੱਚ ਆਈ ਹੈ ਉਦੋਂ ਦੀਆਂ ਪਈਆਂ, ਤੇ ਇਹਦਾ ਜਿਹੜਾ ਜਿਹੜਾ ਦੋਸਤੋ ਸਰਟੀਫਿਕੇਟ ਮਿਲਿਆ ਸੀ ਉਹ ਵੀ ਬਾਈ ਹੁਣਾਂ ਕੋਲੇ ਹੈਗਾ ਜੀ, ਠੀਕ ਹੈ। ਤੇ ਬਾਈ ਜੀ ਪਤਾ ਆਪ ਕਿਹੜੇ ਸੀਮਨ ਦੀ ਹੈ ਇਹ?
ਹਾਂਜੀ, ਇਹ ਨਾਗ ਦੀ ਹੈ ਜੀ, ਸਰਕਾਰੀ।
ਅੱਛਾ ਅੱਛਾ, ਸਰਕਾਰੀ ਸੀਮਨ ਨਾਗ ਨਾਗ ਦੀ ਬੱਚੀ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਸੀਮਨ ਵੀ ਚੰਗਾ ਹੀ ਭਰਵਾਇਆ ਇਹਦੇ?
ਹਾਂਜੀ ਹਾਂਜੀ, ਨਾਗ ਦਾ ਸੀਮਨ ਹੈਗਾ ਹੈ ਪੰਜ ਸੌ ਸੱਤ ਦਾ ਸਰਕਾਰੀ ਦਾ ਜੀ।
ਠੀਕ ਹੈ ਦੋਸਤੋ, ਪੰਜ ਸੌ ਸੱਤ ਸਰਕਾਰੀ ਬੁੱਲ ਦਾ ਸੀਮਨ ਹੈ ਜੀ। ਦੋਵੇਂ ਪੱਖੋਂ ਹੀ ਚੰਗੀ ਹੈ ਜੀ। ਜੇ ਕੱਟੀ ਦੇਗੀ ਕਰਮ ਵਾਲੀ, ਬਹੁਤ ਸੋਹਣੀ ਗੱਲਬਾਤ ਬਣ ਜਾਣੀ ਹੈ ਜੀ। ਅੱਛਾ, ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਦੇ ਵਿੱਚ?
ਬਸ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ, ਉੱਤੇ ਲੈ ਜੇ ਤੇ ਪੰਜ ਚਾਰ ਦਿਨ ਲੈ ਜੇ ਤੇ ਲੈ ਜੇ ਜੀ।
ਠੀਕ ਹੈ, ਪੰਜ ਤਰੀਕ ਨੂੰ।
ਹਾਂਜੀ ਹਾਂਜੀ
ਠੀਕ ਹੈ ਦੋਸਤੋ, ਪੰਜ ਤਰੀਕ ਨੂੰ ਦਸਵੇਂ ਮਹੀਨੇ ਦੀ ਦੋਸਤੋ ਪੰਜ ਤਰੀਕ ਨੂੰ ਦਿਨ ਪੂਰੇ ਹੈ ਜੀ। ਕਰਮ ਵਾਲੀ ਨੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਬਿਲਕੁਲ ਬਰਾਬਰ ਬਰਾਬਰ ਦਾ ਹੈ ਜੀ। ਬਾਕੀ ਦੋਸਤੋ ਵੈਸੇ ਵੀ ਝੋਟੀ ਚੰਗੀ ਤਿਆਰ ਹੋਈ ਹੈ। ਬਾਕੀ ਦੋਸਤੋ ਜੇ ਗੱਲ ਕਰੀਏ ਬਾਈ ਜੀ, ਕਿੰਨਾ ਕੁ ਦੁੱਧ ਤੁਹਾਡੇ ਅੰਦਾਜ਼ੇ ਨਾਲ ਕਿੰਨਾ ਕੁ ਕੱਢ ਜੂਗੀ?
ਜੀ। ਪਹਿਲਣ ਹੈਗੀ ਜੀ, ਕਮ ਸੇ ਕਮ ਬਾਰਾਂ ਕਿਲੋ ਦੁੱਧ ਕਮ ਸੇ ਕਮ ਦਊਗੀ, ਵੱਧ ਦੇ ਜੇ ਤੇ ਕੁਛ ਕਹਿ ਨਹੀਂ ਸਕਦੇ
ਅੱਛਾ, ਠੀਕ ਹੈ ਦੋਸਤੋ, ਉਹੋ ਜਿਹੀ ਖੁਰਾਕ ਨਾਲ ਤੁਸੀਂ ਵੱਧ ਵੀ ਕਢਾ ਸਕਦੇ ਹੋ, ਠੀਕ ਹੈ ਜੀ। ਬਾਕੀ ਦੱਸਣ ਦੀ ਲੋੜ ਨਹੀਂ, ਜੱਜਮੈਂਟ ਦੇ ਵਿੱਚੋਂ ਪਾਸ ਹੋਈ। ਖੁੱਲੀ ਇਹ ਬਾਈ ਮਾੜੀ ਜੀ ਤੋਰ ਦੀਏ।
ਸਿੰਗਾਂ ਸੁੰਗਾਂ ਦੀ ਦੋਸਤੋ ਐਨ ਬਿਲਕੁਲ ਕੁੰਡੀ ਹੈ ਜੀ। ਮਾਰਕਿੰਗ ਪੱਖੋਂ ਦੋਸਤੋ ਇਹ ਪਾਸ ਹੋਈ ਵੀ ਹੈ। ਲੋ ਵੀ ਦੋਸਤੋ, ਤੋਰ ਤੂਰ ਚੈੱਕ ਕਰ ਲਿਓ ਜੀ, ਚੱਡਾ ਵੀ ਤੁਰਦੀ ਦਾ ਚੈੱਕ ਕਰਿਓ ਜੀ। ਠੀਕ ਹੈ ਜੀ। ਬਹੁਤ ਸੋਹਣਾ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ। ਥੋੜੀ ਜੀ ਬਸ ਡਰਦੀ ਪਈ ਹੈ, ਬਸ ਬੰਦੇ ਬੰਦੇ ਇੱਥੇ ਖੜੀ ਦਾ ਹੀ ਆਪਾਂ ਦਿਖਾ ਦਿੰਨੇ ਆ ਥੋੜਾ ਜਿਹਾ, ਬੰਨ ਦੇ ਕੋਈ ਨਹੀਂ। ਲੋ ਵੀ ਦੋਸਤੋ, ਹਵਾਨਾ ਇੱਕ ਵਾਰੀ ਚੈੱਕ ਕਰ ਦਿਓ ਜੀ। ਠੀਕ ਹੈ ਜੀ। ਬਾਕੀ ਜੋ ਦੋਸਤੋ ਥਣ ਬਹੁਤ ਸੋਹਣਾ ਕੱਢੂਗੀ ਜੀ ਜਦੋਂ ਸੂਪ ਹੀ, ਤਾਂ ਦੋਸਤੋ ਟਾਈਮ ਤੇ ਥਣ ਵੇਖੋ ਜੀ, ਸਾਈਜ਼ ਬਹੁਤ ਸੋਹਣਾ ਕੱਢਾ ਕੱਢਣਾ ਜੀ, ਹੱਥੀ ਚੁਆਈ ਵਾਲਾ ਥਣ ਹੈ ਜੀ। ਠੀਕ ਹੈ ਜੀ। ਲੋ ਵੀ ਦੋਸਤੋ, ਕਰੋ ਚੈੱਕ। ਠੀਕ ਹੈ। ਵੈਸੇ ਹੀ ਹਵਾਨਾ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ, ਤੇ ਬਾਈ ਦੇ ਅੰਦਾਜ਼ੇ ਨਾਲ ਵੀ ਕੱਢ ਜੂਗੀ ਕੋਈ ਬਾਰਾਂ ਕਿਲੋ ਦੁੱਧ, ਬਾਈ ਕਹਿੰਦਾ ਵੀ ਕੱਢ ਜੂਗੀ। ਸੇਵਾ ਬਾਈ ਨੇ ਚੰਗੀ ਕੀਤੀ ਗਾਂ, ਜੇ ਕਿਸੇ ਵੀਰ ਭਰਾ ਸੇਵਾ ਵੱਧ ਕਰਨੀ ਹੈ ਤਾਂ ਦੁੱਧ ਜਿਹੜਾ ਦੋਸਤੋ ਵੱਧ ਵੀ ਕੱਢ ਜੂਗੀ। ਠੀਕ ਹੈ। ਤੇ ਬਾਈ ਜੀ ਫਿਰ ਕੀ ਮੁੱਲ?
ਮੁੱਲ ਇੱਕ ਤੀਹ ਆ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇੱਕ ਲੱਖ ਤੀਹ ਹਜ਼ਾਰ ਰੁਪਿਆ ਰੇਟ। ਆਪ ਵੀ ਜਿਹੜਾ ਦੋਸਤੋ ਬਹੁਤ ਚੰਗੇ ਸੀਮਨ ਦੀ ਹੈ ਤੇ ਗਾਹਾਂ ਇਹਨੂੰ ਸੀਮਨ ਵੀ ਬਹੁਤ ਚੰਗਾ ਲੱਗਾ ਜੀ। ਠੀਕ ਹੈ ਜੀ। ਪਹਿਲੇ ਸੂਏ ਲਈ ਤਿਆਰ, ਪੰਜ ਤਰੀਕ ਨੂੰ ਦਿਨ ਪੂਰੇ ਹੈ ਜੀ। ਬਾਰਾਂ ਕੁ ਕਿਲੋ ਬਾਈ ਕਹਿੰਦਾ ਵੀ ਖੁੱਲਾ ਦੁੱਧ ਦੇ ਦੂਗੀ। ਠੀਕ ਹੈ, ਘੱਟੋਂ ਘੱਟ। ਤੇ ਜੇ ਕਿਸੇ ਵੀਰ ਨੂੰ ਭਰਾ ਨੂੰ ਪਸੰਦ ਆਉਂਦੀ ਹੈ ਜੀ, ਬਾਕੀ ਜਿਹੜੀ ਦੋਸਤੋ ਤਸੱਲੀ ਤੁਸੀਂ ਆਪ ਵੀ ਕਰ ਲੈਣੀ ਇੱਥੇ ਆ ਕੇ। ਠੀਕ ਹੈ ਜੀ। ਤੇ ਬਾਕੀ ਜਿਹੜਾ ਇੱਕ ਲੱਖ ਤੀਹ ਹਜ਼ਾਰ ਰੁਪਇਆ ਬਾਈ ਨੇ ਰੇਟ ਕੀਤਾ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਓਕੇ ਜੀ।